ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਚਾਰ ਕੁ ਨਾਗ ਹੈ, ਦੋ ਝੋਟੀਆਂ, ਇੱਕ ਕੱਟੀ ਤੇ ਇੱਕ ਵੱਛੀ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੋਹਰਾ ਨਸਲ ਦੀ ਝੋਟੀ ਵੇਖ ਰਹੇ ਆ, ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਸੁਨੱਖੀ ਪੂਰੀ ਆ। ਇਨਫੋਰਮੇਸ਼ਨ ਲੈ ਦਿੰਦੇ, ਸੇਲ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਗੁਰਸੇਵਕ ਸਿੰਘ ਜੀ, ਪਿੰਡ ਮਾੜੀ ਮੁਸਤਫਾ, ਡਿਸਟ੍ਰਿਕਟ ਬਾਘਾ ਪੁਰਾਣਾ ਜੀ।
ਫੋਨ ਨੰਬਰ
ਅਠਾਨਵੇਂ ਸੱਤ ਇਕਿਆਸੀ ਅਠਾਰਾਂ ਛੇ ਸੌ ਅਠਾਰਾਂ ਜੀ।
ਇੱਕ ਵਾਰੀ ਫੇਰ ਦੱਸਿਓ।
ਅਠਾਨਵੇਂ ਸੱਤ ਇਕਿਆਸੀ ਅਠਾਰਾਂ ਛੇ ਸੌ ਅਠਾਰਾਂ ਜੀ।
ਇੱਕ ਝੋਟੀ ਵਿਕਾਊ ਬਾਈ?
ਹਾਂਜੀ, ਝੋਟੀ ਸੇਲ ਆ ਜੀ। ਇਹਦੀ ਉਮਰ ਆ ਜੀ ਇੱਕੀ ਮਹੀਨੇ ਜੀ।
ਕਿੰਨੀ?
ਇੱਕੀ ਮਹੀਨੇ ਜੀ।
ਇੱਕੀ ਮਹੀਨੇ।
ਹਾਂਜੀ, ਦੰਦੋਂ ਖੀਰੀ ਆ ਜੀ। ਤੇ ਹਰਿਆਣੇ ਤੋਂ ਬਾਈ ਦੀਪਕ ਤੋਂ ਲਿਆਂਦੀ ਵੀ ਹੈ, ਜਿਹੜਾ ਅਰਜਨ ਖੁੰਗੜ ਵਾਲਾ ਜੀ।
ਠੀਕ ਹੈ। ਦੀਪਕ ਤੋਂ।
ਦੀਪਕ ਤੋਂ ਲਿਆਂਦੀ ਹੋਈ ਜੀ, ਆਪ ਜਾ ਕੇ ਲਿਆਂਦੀ ਵੀ।
ਠੀਕ ਠੀਕ ਹੈ ਜੀ।
ਤੇ ਇਹ ਆਈ ਹੋਈ ਵੀ ਹੈ ਜੀ, ਇਹਦੀ ਅਠਾਈ ਕੁ ਦਿਨ ਹੋਏ ਆ ਜੀ।
ਠੀਕ ਹੈ ਜੀ।
ਤੇ ਬਜਰੰਗੀ ਲਜਵਾਨਾ ਤੋਂ ਹੋਈ ਵੀ ਹੈ।
ਬਜਰੰਗੀ ਤੋਂ ਗੱਭਣ ਆ।
ਹਾਂਜੀ, ਬਜਰੰਗੀ ਤੋਂ ਗੱਭਣ ਆ, ਬਾਕੀ ਚੈੱਕ ਪਾਸ ਹੋਈ ਤੋਂ ਪਤਾ ਲੱਗ ਜੂਗਾ।
ਹੂੰ, ਸਹੀ ਹੈ। ਕੱਢੀਏ ਬਾਹਰ ਨੂੰ। ਦੋਸਤੋ, ਹਰਿਆਣੇ ਚੋਂ ਵੀਰ ਦੱਸਦਾ ਕਿ ਮੈਂ ਜਾ ਕੇ ਝੋਟੀ ਲਿਆਇਆ ਸੀ। ਅਰਜਨ ਕੂੰਗੜ ਜਿਹੜਾ ਬੁੱਲ ਆ, ਤੁਸੀਂ ਲਗਭਗ ਸਾਰੇ ਜਾਣਦੇ ਹੀ ਆ। ਬਾਈ ਦੀਪਕ ਤੋਂ ਬਾਈ ਕਹਿੰਦਾ ਮੈਂ ਜਾ ਕੇ ਆਪ ਲੈ ਕੇ ਆਇਆ। ਇੱਕੀ ਮਹੀਨੇ ਦੀ ਉਮਰ ਆ, ਦੁੱਧ ਵਾਲੇ ਦੰਦਾਂ 'ਚ ਖੀਰੀ ਝੋਟੀ, ਕੱਦ ਕਾਠ ਵੱਡਾ ਹੀ ਆ। ਦੋਸਤੋ, ਉਮਰ ਦੇ ਹਿਸਾਬ ਨਾਲ ਝੋਟੀ ਨੇ ਗਰੋਥ ਬਹੁਤ ਚੰਗੀ ਕੀਤੀ ਹੋਈ ਆ। ਫੁੱਲ ਸੀਲ ਸਾਊ ਆ, ਕੱਦ ਕਾਠ ਵੱਡਾ, ਵਜਨ ਬਹੁਤ ਹੈ।
ਠੰਡੀ ਤਾਂ ਐਂ ਆ ਵੀ ਜਿਵੇਂ ਮਰਜ਼ੀ ਭਾਵੇਂ ਬਹਿ ਜਾਓ ਲੈ,
ਹੂੰ, ਸੀਲ ਸਾਊ ਦੋਸਤੋ ਫੁੱਲ ਹੈ।
ਭਾਵੇਂ ਕੁਰਸੀ ਲਾ ਲਓ ਥੱਲੇ।
ਹੂੰ, ਨਹੀਂ ਅਫਸਰ ਝੋਟੀ ਥੱਲੇ ਹੱਥ ਨਹੀਂ ਲਵਾਉਂਦੀ।
ਬਾਕੀ ਬੱਚਾ ਵੇਖ ਲਓ ਲੈ, ਪੂਛ ਨੂੰ ਭਾਵੇਂ ਗੰਢ ਦੇ ਲਓ।
ਹੂੰ, ਕਾਗਜ਼ ਵਰਗਾ ਪਿੰਡਾ। ਇਹ ਲਿਆਂਦੀ ਕਿੱਡੀ ਕੁ ਸੀ ਆਪਾਂ ਸੇਵਕ?
ਇਹਨੂੰ ਦੋ ਢਾਈ ਕੁ ਮਹੀਨੇ ਹੋਏ ਆਪਣੇ ਕੋਲ ਆਈ ਨੂੰ।
ਠੀਕ ਹੈ, ਦੋ ਢਾਈ ਮਹੀਨੇ ਹੋ ਗਏ ਵੀਰ ਕਹਿੰਦਾ ਆਪਣੇ ਕੋਲੇ ਆਈ ਨੂੰ, ਅਠਾਈ ਦਿਨ ਹੋ ਗਏ ਅੱਜ ਇਹਦੀ ਏ ਆਈ ਹੋਈ ਨੂੰ। ਝੋਟੀ ਬਹੁਤ ਚੰਗੀ ਆ, ਜੇ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਗੱਭਣ ਰਹਿ ਜਾਂਦੀ ਆ, ਤਿਆਰ ਹੋਈ ਝੋਟੀ ਫੁੱਲ ਪੈਸਿਆਂ ਦੀ ਆ, ਫੁੱਲ ਸੀਲ ਸਾਊ ਆ।
ਬਾਕੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ, ਧੌਣ ਵਗੈਰਾ ਉਵੇਂ ਲੰਮੀ ਆ ਤੇ ਪੂਛ ਜਿਵੇਂ ਮਰਜ਼ੀ ਪੂਛ ਨੂੰ ਗੰਢ ਦੇ ਦੋ, ਐਂ ਜਿਹੜੀ ਚੀਜ਼ਾਂ ਚਾਹੀਦੀਆਂ।
ਹੂੰ,
ਚਾਰ ਉਂਗਲਾਂ ਪੂਛ ਆ ਚਿੱਟੀ।
ਹਾਂ, ਥਣ ਵੀ ਚਾਰ ਹੀ ਆ ਮੋਟੇ, ਕੋਈ ਫੂਟ ਛਾਂਗ ਨਹੀਂ, ਝੋਲੀ ਸੋਹਣੀ ਵਿਖਾਉਂਦੀ ਆ। ਉਮੀਦ ਕਰ ਸਕਦੇ ਆ ਜੇ ਕਿਤੇ ਵਧੀਆ ਸੇਵਾ ਸੰਭਾਲ ਗੌਰ ਕੇਅਰ ਵਾਲੇ ਘਰੇ ਚਲੀ ਜਾਂਦੀ ਆ, ਪਹਿਲੇ ਸੂਏ ਫਸਟ ਲੈਕਟੇਸ਼ਨ 'ਚ ਝੋਟੀ ਚੰਗਾ ਦੁੱਧ ਪਿਆਜੂ। ਛੋਟੀ ਸਿੰਗੀ ਆ, ਲੰਮੀ ਬੂਥੀ ਆ, ਮੋਹਰਾ ਨਸਲ ਦੀ ਝੋਟੀ, ਦੁੱਧ ਵਾਲੇ ਦੰਦਾਂ 'ਚ।
ਹਰਿਆਣੇ ਚੋਂ ਵੀਰ ਆਪ ਜਾ ਕੇ ਲੈ ਕੇ ਆਇਆ, ਅਰਜਨ ਕੁੰਗੜ ਬੋਲਾ ਜਿਨ੍ਹਾਂ ਦਾ, ਬਾਈ ਦੀਪਕ ਹੋਣਾ ਕੋਲੋਂ, ਤੇ ਹੁਣ ਮਜਬੂਰੀ ਕਰਕੇ ਇਸ ਟਾਈਮ ਸੇਲ ਹੈ, ਵਿਕਾਊ ਆ। ਮੁੱਲ ਬਾਈ ਸੇਵਕ ਜਾਇਜ਼ ਜਿਹਾ ਲੈਣ ਦੇਣ ਵਾਲਾ,
ਮੁੱਲ ਬਾਹਠ ਹਜ਼ਾਰ ਰੁਪਏ ਵਿੱਚੋਂ ਮਾਣ ਤਾਣ ਫੁੱਲ ਕਰਦਾ।
ਮਾਨਤਾਨ ਹੋ ਜੂ। ਠੀਕ ਹੈ ਜੀ ਦੋਸਤੋ, ਬਾਹਠ ਹਜ਼ਾਰ ਵੀਰ ਇਹਦਾ ਮੁੱਲ ਕਰਦਾ, ਮਾਣ ਤਾਣ ਹੋ ਜੂ, ਫੁੱਲ ਸੁਨੱਖੀ ਆ। ਬਾਕੀ ਤੁਸੀਂ ਵੀ ਜਦੋਂ ਵੀਰ ਸੇਵਕ ਦੇ ਘਰੇ ਆਓਗੇ, ਆ ਕੇ ਝੋਟੀ ਆਪਦੀ ਅੱਖਾਂ ਨਾਲ ਵੇਖੋਗੇ, ਤੁਹਾਡੇ ਵੀ ਮਨ ਲੱਗੂ। ਉਮਰ ਸਾਰੀ ਇੱਕੀ ਮਹੀਨੇ ਆ, ਕੱਦ ਕਾਠ ਗਰੋਥ ਕਰਨ ਵਾਲੀ ਨੇ ਬਹੁਤ ਚੰਗੀ ਕੀਤੀ ਆ, ਕੱਦ ਵੱਡਾ ਹੀ ਆ, ਵਜਨ ਵੀ ਫੁੱਲ ਹੀ ਆ, ਕੋਈ ਹੱਡ ਜੇ ਨਹੀਂ ਦੀਂਦੇ, ਚਾਰ ਚੁਫੇਰੋਂ ਇੱਕੋ ਜੀ ਪਈ ਆ। ਮੁੱਲ ਜਾਇਜ਼ ਬਾਹਠ ਹਜ਼ਾਰ ਵਿੱਚੋਂ ਮਾਣ ਤਾਣ ਹੋ ਜੂ। ਇਹ ਇੱਕ ਨਗ ਸੇਲ ਹੈ, ਢਾਈ ਕੁ ਮਹੀਨੇ ਹੋ ਗਏ, ਵੀਰ ਕਹਿੰਦਾ ਮੈਂ ਹਰਿਆਣੇ ਚੋਂ ਜਾ ਕੇ ਆਪ ਲੈ ਕੇ ਆਇਆ ਸੀ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ,
ਦੰਦੋਂ ਵੀ ਲਾਓ, ਵੇਖ ਲਓ ਵੀ ਦੇਖਣੀ ਹੈ ਪਤਾ।
ਹੂੰ ਸਹੀ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਵੀਰ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ, ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।